ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵਾਂਦਰ, ਵਾਂਦਰ ਪਿੰਡ ਡੋਡ ਦੇ ਬਿਲਕੁਲ ਨੇੜੇ ਹੈ। ਇਹ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਇਹਦੇ ਨੇੜੇ ਲੰਬ ਵਾਲੀ, ਇਹ ਤੋਂ ਇਲਾਵਾ ਡੋਡ ਜਾਂ ਬੰਬੀਹਾ ਭਾਈ ਸੁਖਾਨੰਦ ਇਹਦੇ ਆਸ-ਪਾਸ ਦੇ ਪਿੰਡ ਹੈ। ਅੱਜ ਵੀ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਦਾ ਹੈ। ਇਹਨਾਂ ਦੇ ਵਿੱਚ ਅੱਜ ਇੱਕ ਇਹ ਗਾਂ ਬਾਈ ਨੇ ਵਿਕਾਊ ਕੀਤੀ ਹੈ। ਗੱਭਣ ਗਾਂ, ਦਿਨ ਲੈਂਦੀ ਹੈ ਸੂਣ ਚ। ਵੀਡੀਓ 'ਚ ਇਹਦੀ ਡਿਟੇਲ ਲੈ ਲਾਂਗੇ, ਰੇਟ ਵੀਡੀਓ 'ਚ ਹੀ ਹੋਊਗਾ। ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ, ਤਸੱਲੀ ਕਰਨ ਦਾ ਉਹਦਾ ਹੱਕ ਹੈ ਤੇ ਉਹ ਆ ਕੇ ਤਸੱਲੀ ਕਰਕੇ ਖਰੀਦ ਲੂਗਾ। ਆਓ ਇਹਦੀ ਇਨਫੋਰਮੇਸ਼ਨ ਲਈਏ। ਧਲਿਆਰਾ ਦੋਸਤੋ ਬਾਈ ਨੇ ਸ਼ੌਂਕ ਨਾਲ ਹੀ ਪਾਤਾ, ਵੈਸੇ ਸੰਗਲ ਹੀ ਪਹਿਲਾਂ ਪਾਇਆ ਹੋਇਆ ਸੀ, ਜਿਵੇਂ ਆਮ ਪਸ਼ੂ ਅੰਦਰ ਬੱਧੇ ਉਸੇ ਤਰੀਕੇ ਨਾਲ। ਸੋ ਆਓ ਇਹਦੀ ਇਨਫੋਰਮੇਸ਼ਨ ਵੀਰ ਤੋਂ ਆਪਾਂ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਦਲਜੀਤ ਸਿੰਘ ਹੈ ਜੀ।
ਬਲਜੀਤ ਬਾਈ, ਅੱਜ ਆਪਾਂ ਇੱਕ ਗਾਂ ਵੇਚਣ ਲੱਗੇ ਆ।
ਹਾਂਜੀ।
ਘਰ ਦੀ ਆਪਣੇ ਇਹ?
ਹਾਂਜੀ, ਘਰ ਦੀ ਗਾਂ ਜੀ।
ਕਿੰਨਵਾਂ ਸੂਆ ਇਹਨੇ ਸੂਣਾ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ ਹੁਣ।
ਦੂਜਾ ਸੂਆ ਇਹ ਹੁਣ ਸੂਊਗੀ।
ਹਾਂਜੀ।
ਦਿਨ ਅੰਦਾਜ਼ਾ ਬਾਈ ਕਿੰਨੇ ਲੈ ਜੂ ਤੇਰੇ?
8 ਕੁ ਦਿਨ ਲੈ ਜੂ ਜੀ।
8 ਦਿਨ ਹਜੇ ਲੈ ਜੂਗੀ।
ਹਾਂਜੀ।
ਦੁੱਧ ਬਾਈ ਪਹਿਲਣ ਨੇ ਕਿੰਨਾ ਦਿੱਤਾ?
ਦੁੱਧ 28 ਲੀਟਰ ਦਿੱਤਾ ਜੀ ਉਦੋਂ।
ਪਹਿਲੇ ਸੂਏ 'ਚ?
ਹਾਂਜੀ।
ਫਿਰ ਤਾਂ ਹਵਾਨਾ ਹਜੇ ਬਹੁਤ ਬਣਾਊਗੀ ਬਾਈ ਜੇ।
ਹਾਂਜੀ, ਹਵਾਨਾ ਤਾਂ ਬਹੁਤ ਬਣਾਊਗਾ, ਬਹੁਤ ਢਿੱਲ ਪਈ ਹੈ ਜੀ ਹਵਾਨੇ ਦੀ।
ਠੀਕ ਹੈ। ਅੱਛਾ, ਸੀਮਨ ਕੋਈ ਡਿਟੇਲ ਹੈ ਇਹਦੀ, ਜਿਹੜਾ ਭਰਾਇਆ ਆਪਾਂ ਕੋਈ ਸਿੱਕਾ ਸਾਂਭਿਆ ਹੋਵੇ ਜਾਂ ਨਹੀਂ?
ਨਹੀਂ ਜੀ, ਉਹ ਸਿੱਕਾ ਨਹੀਂ ਸਾਂਭਿਆ ਜੀ।
ਕੀ ਡਿਮਾਂਡ ਰੱਖਦੇ ਹੋ ਇਹਦੀ ਬਾਈ?
95 ਕਰਦੇ ਆ ਜੀ।
95,000।
ਹਾਂਜੀ।
ਦੋਸਤੋ ਦੁੱਧ ਬਾਈ ਦੱਸਦਾ ਇਹਨੇ ਬੜਾ ਚੰਗਾ ਪਿਛਲੇ ਸੂਏ 'ਚ ਦਿੱਤਾ ਹੈ। 95,000 ਇਹਦਾ ਰੇਟ ਹੈ। 8 ਦਿਨ ਹਜੇ ਇਹਦੇ ਬਾਕੀ ਹੈ। ਰੁੱਤ ਗਰਮੀ ਦੀ ਹੈ, ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦੀ ਹੈ, ਹੋ ਸਕਦਾ ਦਿਨ ਪੂਰੇ ਕਰਕੇ ਵੀ 4 ਦਿਨ ਉੱਤੇ ਲੈ ਜੇ, ਇਹ ਬਾਅਦ ਦੀਆਂ ਗੱਲਾਂ ਹੈ। ਫਿਲਹਾਲ ਤੁਸੀਂ ਇਹਦਾ ਅੱਜ ਦਾ ਰੁੱਖ ਦੇਖ ਕੇ ਇਹਦਾ ਸੌਦਾ ਕਰਿਓ। ਇਸ ਸਾਈਡ ਤੋਂ ਵੀ ਹਵਾਨਾ ਇੱਕ ਵਾਰ ਦੇਖ ਲਓ, ਤੋਰ ਕੇ ਤੁਹਾਨੂੰ ਦਿਖਾ ਦਿੰਦਾ। ਲੰਬਾਈ ਠੀਕ ਹੈ, ਹਾਈਟ ਇਹਦੀ ਮੀਡੀਅਮ ਹੈ। ਸੋ ਦੋਸਤੋ ਇੱਥੇ ਬਾਹਰਲੇ ਪਾਸੇ ਤੋਰ ਕੇ ਦਿਖਾਉਣੇ ਆ ਤੁਹਾਨੂੰ ਗਾਂ, ਕਿਉਂਕਿ ਜਗ੍ਹਾ ਬਾਈ ਕੋਲ ਥੋੜੀ ਤੰਗ ਹੈ। ਇਹਦਾ ਢਾਂਚਾ ਤੇ ਹਵਾਨਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਓ। ਚੰਗੀ ਲੱਗੇ ਤਾਂ ਕਾਲ ਕਰ ਲਿਓ ਜੇ। 95,000 ਇਹਦੀ ਡਿਮਾਂਡ ਵੀਰ ਨੇ ਕੀਤੀ ਹੈ, ਮੌਕੇ ਤੇ ਮਾਣ ਤਾਣ ਹੋਊਗਾ। ਲਿਆਓ ਵੀਰੇ, ਘੁਮਾ ਲਓ ਵਾਪਸ। ਸੋ ਇੱਕ ਹੀ ਨਗ, ਕਿਉਂਕਿ ਘਰੇਲੂ ਪਸ਼ੂ ਪਾਲਕ ਵੀਰ ਹੈ ਤੇ ਇਹਨਾਂ ਕੋਲ ਇਹੀ ਨਗ ਵਿਕਾਊ ਸੀ। ਘਰ ਨੂੰ ਥੋੜੀ ਖਿੱਚ ਕਰੂਗੀ ਕਿਉਂਕਿ ਪਸ਼ੂ ਬਾਹਰਲੇ ਪਾਸੇ ਆਪਾਂ ਕੱਢਦੇ ਹੀ ਘੱਟ ਅੱਜ ਕੱਲ੍ਹ। ਹਵਾਨਾ ਫੇਰ ਇਹਦਾ ਵੀਡੀਓ 'ਚੋਂ ਦੇਖੋ, ਥਣ ਇਹਦੇ ਹੱਥੀਂ ਚਵਾਈ ਵਾਲੇ। ਸੋ ਇਹ ਗਾਂ ਅੱਜ ਤੁਹਾਨੂੰ ਦਿਖਾਉਣੀ ਸੀ ਜਿਹੜੀ, ਬਾਕੀ ਕੋਲੋਂ ਆ ਕੇ ਤੁਸੀਂ ਇਹਨੂੰ ਪਾਸ ਕਰ ਸਕਦੇ ਹੋ, ਜਿਹੜੇ ਵੀ ਐਂਗਲ ਤੋਂ ਪੱਖ ਤੋਂ ਪਾਸ ਕਰਨ ਦੀ ਤੁਹਾਨੂੰ ਜ਼ਰੂਰਤ ਲੱਗਦੀ ਹੈ। ਵੈਸੇ ਇਹ ਸੀਲ ਸ਼ਰੀਫ ਹੈ ਤੇ ਚਵਾਈ ਬਾਈ ਮੇਰੇ ਖਿਆਲ ਚ ਹੱਥੀਂ ਕਰਦਾ ਹੈ, ਕੋਈ ਮਿਲਕਿੰਗ ਮਸ਼ੀਨ ਇੱਥੇ ਬਾਈ ਕੋਲ ਲੱਗੀ ਨਹੀਂਗੀ।
ਹਾਂਜੀ।
ਸੋ ਹਜੇ ਸਪੇਸ ਇਹਦੇ ਫੁੱਲ ਹਵਾਨੇ ਦੇ ਵਿੱਚ ਤੁਸੀਂ ਦੇਖੋਗੇ ਪਈ ਹੈ। ਹਵਾਨਾ ਉਰਲੇ ਪਾਸੋਂ ਵੀ ਤੁਸੀਂ ਦੇਖ ਲਓ, ਬਾਕੀ ਕੋਲ ਆ ਕੇ ਜ਼ਰੂਰ ਇੱਕ ਵਾਰ ਦੇਖਿਓ, ਕਿਉਂਕਿ ਨਗ ਗਾਂ ਜਾਂ ਮੱਝ ਕੋਈ ਵੀ ਖਰੀਦਦੇ ਹੋ, ਪੈਸੇ ਲਾਉਣੇ ਹੁੰਦੇ ਆ ਤਾਂ ਉਹਦੀ ਤਸੱਲੀ ਫੁੱਲ ਕਰਨ ਦਾ ਹੱਕ ਹੁੰਦਾ। ਧੰਨਵਾਦ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।